ਅੱਜ ਰਾਜਪੁਰਾ ਪਟਿਆਲਾ ਹਾਈਵੇ ਤੇ ਪਿੰਡ ਖਡੋਲੀ ਦੇ ਵਿੱਚ ਫੀਡ ਦੀ ਫੈਕਟਰੀ ਦੇ ਵਿੱਚ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ ਜਿਸ ਦਾ ਦੱਸਿਆ ਜਾ ਰਿਹਾ ਹੈ ਕਿ ਕਾਫੀ ਵੱਡਾ ਨੁਕਸਾਨ ਹੋਇਆ ਹੈ ਫੈਕਟਰੀ ਦੇ ਮਾਲਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਨੂੰ ਸਵੇਰੇ ਸਵੇਰ 5 ਵਜੇ ਦੇ ਕਰੀਬ ਅੱਗ ਲੱਗਣ ਦਾ ਪਤਾ ਲੱਗਿਆ ਉਸ ਨੇ ਮੌਕੇ ਤੇ ਆ ਕੇ ਜਾਇਜ਼ਾ ਲਿਆ ਤੇ ਕਰੋੜਾ ਰੁਪਇਆ ਦਾ ਨੁਕਸਾਨ ਹੋਇਆ ਦੱਸਿਆ ਮੌਕੇ ਤੇ ਪਹੁੰਚੀ ਫਾਇਰ ਬਿਗੇਟ ਦੀਆਂ ਗੱਡੀਆਂ ਨੇ ਕੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਅੱਗ ਇੰਨੀ ਭਿਆਨਕ ਸੀ ਕਿ ਦੂਰ ਦੂਰ ਤੱਕ ਧੂੰਆਂ ਉੜਦਾ ਦਿਖਾਈ ਦਿੱਤਾ ਹਾਲੇ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ ਹਾਂ ਸਰ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਰੋਹਿਤ ਕੁਮਾਰ ਹੈ ਜੀ ਸਰ ਜਿਹੜੇ ਅੱਗ ਲੱਗੀ ਕਿਦਾਂ ਲੱਗੀ ਕੋਈ ਪਤਰਾ ਜੀ ਮੇਰੇ ਕੋਲ ਸਵੇਰ 5 ਵਜੇ ਦੇ ਕਰੀਬ ਕਾਲ ਆਈ ਹੈ 5 ਵਜੇ ਵੀ 22 ਮਿੰਟ ਦੇ ਵਿੱਚ ਕਾਲ ਆਈ ਹੈ ਮਰਕੋ ਬੰਦੇ ਆ ਜੀ ਕਿਚੀ ਦੀ ਫੈਕਟਰੀ ਆਪਣੀ ਕੈਟਲ ਫੀਡ ਬਣਾਉਂਦੇ ਹਾਂ ਕਿੰਨਾ ਕੁ ਨੁਕਸਾਨ ਹੋਇਆ ਲੱਗਾ ਕਰੋਨਾ ਇਚ ਨੁਕਸਾਨ ਹੈ ਕੀ ਮੰਗ ਰੱਖਦੇ ਸਰਕਾਰਾਂ ਤੋਂ ਬੈਸੇ ਦਾ ਸਾਡੀ ਫਾਇਰ ਨੇ ਬਹੁਤ ਮਦਦ ਕੀਤੀ ਹੈ ਆਪਣੀ ਤਰਫ ਤੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਲੱਗੇ ਹੋਏ ਹੈ ਹੋਰ ਬਿਹਤਰ ਸਹੂਤਾ ਪ੍ਰਦਾਨ ਕੀਤੀ ਜਾਏ ਅੱਗ ਉਹਦੇ ਕੰਬ ਪਈ ਵੀ ਨਹੀਂ ਇਹ ਤਾਂ ਕਰ ਰਹੇ ਹਾਂ ਜੀ ਆਪਣੀ ਤਰਫ ਤੋਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਪਹਿਲੇ ਨਾਲੋਂ ਘੱਟ ਐ ਥੋੜੀ। ਅਣੀ ਪ간 ਜੀ ਜਿਹੜਾ ਅੱਗ ਲੱਗੀ ਕਿਦਾਂ ਲੱਗਿਆ ਹੈ ਕੋਈ ਦਾ। ਮੈਨੂੰ ਸੂਚਨਾ ਮਿਲੀ ਮੈਨੂੰ ਪਹੁੰਚਿਆ ਸਾਡੇ ਫਾਰਮ ਬਗੜਨੇ ਜਵਾਨ ਜੜਿਆ ਗਿਆ ਬੜੀ ਮੁਸ਼ਕਲ ਨਾਲ ਕੰਮ ਕਰ ਰਿਹਾ। 12 ਗੱਡੀ ਮਂਗਾਈ ਪਟਾੜੇ ਤੋਂ ਮਂਗਾਈ ਐ ਸੀਰ ਕੈਮੀਕਲ ਤੋਂ ਵੀ ਮਂਗਾਈ ਐ ਸਰਵੋ ਪਲਾਂਟ ਤੋਂ ਗੱਡੀ ਮਂਗਾਈ ਐ। ਤਾਂ ਪਰ ਇਹ ਜਿਹੜਾ ਮਟੀਰੀਅਲ ਸੀਗਾ ਇਹ ਪੋਟਰੀ ਫੀਡ ਔਰ ਕੈਟਲ ਫੀਡ ਜਿਹੜਾ ਯੂਜ਼ ਹੁੰਦਾ। ਇਸ ਕਰਕੇ ਕਾਫੀ ਵੱਡੀ ਮਾਤਰਾ ਦੇ ਮਾਲ ਸੀਗਾ ਅੰਦਰ ਤੇ ਜਿਹੜਾ ਹੁਣ ਇਹਨੂੰ ਕੋਸ਼ਿਸ਼ ਕਰ ਰਹੇ ਆ ਜਲਦੀ ਬੁਝੇਗਾ ਕਿੰਨਾ ਕੁ ਨੁਕਸਾਨ ਹੋਇਆ ਬਹੁਤ ਨੁਕਸਾਨ ਹੋਇਆ ਲੱਖਾਂ ਦਾ ਨੁਕਸਾਨ ਹੋਇਆ ਕਾਫੀ ਸਮਝੋ ਗੱਡੀਆਂ ਵੀ ਇਧਰੋਂ ਕਾਫੀ ਸਵੇਰੇ ਤੇ ਲੱਗੀ ਹੋਈ ਅੱਗ ਗੱਡੀਆਂ ਦੇ ਟਾਈਮ ਸੇ ਪਹੁੰਚ ਗਈਆਂ ਕੰਨੇ ਗੱਡੀਆਂ ਟਾਈਮ ਤੇ ਪਹੁੰਚ ਜਾਂਦੀਆਂ ਜਦੋਂ ਅੱਗ ਇੱਕ ਵਾਰ ਫਟ ਜਾਏ ਨਾ ਫਿਰ ਬੜਾ ਖੌਜਾਂਦਾ ਜਾਂਦਾ ਜਦੋਂ ਸ਼ੁਰੂ ਸ਼ੁਰੂ ਪਤਾ ਲੱਗ ਜਾਏ ਫਿਰ ਜਲਦੀ ਕਿ ਬੁਝੋ ਜਾਂਦਾ ਬੜੇ ਪਤਾ ਲੱਗਾ ਲੇਟ ਸ਼ਾਇਦ ਇਹਨਾਂ ਨੂੰ ਮਾਲ ਘਰੋਂ ਯਾ ਨੂੰ ਆਉਂ ਖੇ ਤਾਂ ਜਾ ਕੇ ਸਾਨੂੰ ਦੱਸਿਆ ਤਾਂ ਜਾ ਕੇ ਪਤਾ ਲੱਗਿਆ ਕੋਈ ਪਤਾ ਲੱਗਿਆ ਕਿੰਨੇ ਵਜੇ ਲੱਗੀ ਅੱਗ ਸਾਈਡ ਆ ਨਹੀਂ ਜਿਵੇਂ ਲੱਗਦਾ ਕਿੰਨੇ ਲੱਗਦੀ ਉਹ 5:00 ਵਜੇ ਕਰਦੀ 5:00 ਵਜੇ ਕਰੀਬ ਗਿਆ ਨਾ ਇਹ ਪੇੜ ਖਡੋਲੀ ਦੇ ਵਿੱਚ ਹੈਗਾ ਇਨਾਮ ਜਿਹੜਾ ਦਾ ਉਹ ਜੀ ਉਹ ਕਿਵੇਂ ਕਰੀਏ ਹੈ